ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਦੀ ਰਾਤ ਟੋਰਾਂਟੋ ਦੇ ਡਾਊਨਟਾਊਨ ਵਿੱਚ ਚਾਰੇ ਪਾਸੇ ਰੌਸ਼ਨੀਆਂ ਸਨ। ਲੋਕ ਹੈਪੀ ਨਿਊ ਈਅਰ ਦੋ ਹਜ਼ਾਰ ਛੱਬੀ ਦੇ ਨਾਅਰੇ ਲਗਾ ਰਹੇ ਸਨ। ਪਰ ਚੌਵੀ ਸਾਲਾ ਹਰਮਨ ਇੱਕ ਫੈਕਟਰੀ ਦੇ ਗੇਟ ਦੇ ਬਾਹਰ ਖੜ੍ਹਾ ਬੱਸ ਦੀ ਉਡੀਕ ਕਰ ਰਿਹਾ ਸੀ। ਉਸ ਨੇ ਅੱਜ ਡਬਲ ਸ਼ਿਫਟ ਕੀਤੀ ਸੀ, ਕਿਉਂਕਿ ਨਵੇਂ ਸਾਲ ਦੀ ਪਹਿਲੀ ਤਰੀਕ ਨੂੰ ਉਸ ਨੇ ਆਪਣਾ ਛੇ ਸੌ ਡਾਲਰ ਕਿਰਾਇਆ ਦੇਣਾ ਸੀ। ਅਸਮਾਨ ਵਿੱਚ ਰੰਗ-ਬਿਰੰਗੀ ਆਤਿਸ਼ਬਾਜ਼ੀ ਹੋ ਰਹੀ ਸੀ। ਹਰਮਨ ਨੇ ਆਪਣੀਆਂ ਸੁੰਨ ਹੋ ਰਹੀਆਂ ਉਂਗਲਾਂ ਨਾਲ ਫ਼ੋਨ ਕੱਢਿਆ। ਪੰਜਾਬ ਤੋਂ ਉਸ ਦੇ ਛੋਟੇ ਭਰਾ ਦਾ ਵੀਡੀਓ ਕਾਲ ਆ ਰਿਹਾ ਸੀ। ਪਿੰਡ ਵਿੱਚ ਨਵੇਂ ਸਾਲ ਦਾ ਸੂਰਜ ਚੜ੍ਹ ਚੁੱਕਾ ਸੀ। ਭਰਾ ਨੇ ਉਤਸ਼ਾਹ ਨਾਲ ਪੁੱਛਿਆ, "ਵੀਰੇ, ਹੈਪੀ ਨਿਊ ਈਅਰ! ਉੱਥੇ ਤਾਂ ਬੜੇ ਨਜ਼ਾਰੇ ਹੋਣੇ ਨੇ, ਕਿਸੇ ਵੱਡੇ ਕਲੱਬ ਵਿੱਚ ਪਾਰਟੀ ਕਰ ਰਹੇ ਹੋਵੋਗੇ, ਸਾਨੂੰ ਵੀ ਦਿਖਾਓ ਕੈਨੇਡਾ ਦਾ ਜਸ਼ਨ।" ਹਰਮਨ ਨੇ ਫ਼ੋਨ ਦਾ ਕੈਮਰਾ ਘੁਮਾ ਕੇ ਦੂਰ ਹੋ ਰਹੀ ਆਤਿਸ਼ਬਾਜ਼ੀ ਦਿਖਾਈ, ਪਰ ਆਪਣਾ ਥੱਕਿਆ ਹੋਇਆ ਚਿਹਰਾ ਅਤੇ ਉਹ ਸੁੰਨ ਬੱਸ ਸਟੈਂਡ ਨਹੀਂ ਦਿਖਾਇਆ। ਉਸ ਨੇ ਕਿਹਾ, "ਹਾਂ ਸ਼ੇਰਿਆ, ਬਹੁਤ ਰੌਣਕ ਏ, ਬੱਸ ਹੁਣੇ ਦੋਸਤਾਂ ਨਾਲ ਡਿਨਰ ਕਰਕੇ ਹਟਿਆਂ।" ਰਾਤ ਦੇ ਗਿਆਰਾਂ ਵਜੇ ਜਦੋਂ ਹਰਮਨ ਆਪਣੀ ਬੇਸਮੈਂਟ ਵਿੱਚ ਪਹੁੰਚਿਆ ਤਾਂ ਚਾਰੇ ਪਾਸੇ ਚੁੱਪ ਸੀ। ਉਸ ਦੇ ਕਮਰੇ ਵਾਲੇ ਸਾਥੀ ਵੀ ਕੰਮਾਂ ਤੋਂ ਥੱਕੇ ਹੋਏ ਸੌਂ ਚੁੱਕੇ ਸਨ। ਮੇਜ਼ 'ਤੇ ਇੱਕ ਦਿਨ ਪੁਰਾਣਾ ਠੰਡਾ ਪੀਜ਼ਾ ਪਿਆ ਸੀ। ਹਰਮਨ ਨੇ ਉਹੀ ਚੁੱਕਿਆ ਅਤੇ ਖਾਣ ਲੱਗ ਪਿਆ। ਉਸ ਨੂੰ ਪੰਜਾਬ ਦੇ ਉਹ ਦਿਨ ਯਾਦ ਆਏ, ਜਦੋਂ ਨਵੇਂ ਸਾਲ 'ਤੇ ਬੇਬੇ ਗਰਮ-ਗਰਮ ਪਰੌਂਠੇ ਬਣਾਉਂਦੀ ਸੀ ਅਤੇ ਪੂਰਾ ਟੱਬਰ ਇਕੱਠਾ ਬੈਠਦਾ ਸੀ। ਇੱਥੇ ਦੋ ਹਜ਼ਾਰ ਛੱਬੀ ਦਾ ਸਵਾਗਤ ਕਰਨ ਲਈ ਉਸ ਕੋਲ ਨਾ ਕੋਈ ਆਪਣਾ ਸੀ ਤੇ ਨਾ ਹੀ ਕੋਈ ਅਹਿਸਾਸ। ਉਸ ਲਈ ਦੋ ਹਜ਼ਾਰ ਛੱਬੀ ਦੀ ਕੋਈ ਨਵੀਂ ਸ਼ੁਰੂਆਤ ਨਹੀਂ ਸੀ, ਸਗੋਂ ਉਹੀ ਪੁਰਾਣੀਆਂ ਸ਼ਿਫਟਾਂ, ਉਹੀ ਕਰਜ਼ੇ ਅਤੇ ਉਹੀ ਇਕੱਲੇਪਨ ਦਾ ਅਗਲਾ ਅਧਿਆਇ ਸੀ। ਹਰਮਨ ਨੇ ਆਪਣੀ ਡਾਇਰੀ ਵਿੱਚ ਲਿਖਿਆ, "ਲੋਕਾਂ ਲਈ ਸਾਲ ਬਦਲਿਆ, ਮੇਰੇ ਲਈ ਸਿਰਫ਼ ਕੈਲੰਡਰ। ਦੋ ਹਜ਼ਾਰ ਪੱਚੀ ਵਿੱਚ ਵੀ ਮੈਂ ਮਸ਼ੀਨ ਸੀ, ਦੋ ਹਜ਼ਾਰ ਛੱਬੀ ਵਿੱਚ ਵੀ ਮੈਂ ਮਸ਼ੀਨ ਹੀ ਰਹਾਂਗਾ। ਮੇਰੀ ਜ਼ਿੰਦਗੀ ਤਾਂ ਕਿਸ਼ਤਾਂ ਦੇ ਚੱਕਰ ਵਿੱਚ ਫਸੀ ਹੋਈ ਹੈ।" ਉਸ ਨੂੰ ਅਹਿਸਾਸ ਹੋਇਆ ਕਿ ਕੈਨੇਡਾ ਦੀਆਂ ਰੌਸ਼ਨੀਆਂ ਸਿਰਫ਼ ਦੇਖਣ ਲਈ ਨਹੀਂ ਹਨ, ਇਹਨਾਂ ਦੀ ਗਰਮਾਹਟ ਉਸ ਵਰਗੇ ਪ੍ਰਵਾਸੀ ਮਜ਼ਦੂਰਾਂ ਲਈ ਨਹੀਂ ਹੈ। ਉਸ ਨੇ ਨਵੇਂ ਸਾਲ ਦਾ ਕੋਈ ਮਤਾ ਨਹੀਂ ਬਣਾਇਆ, ਕਿਉਂਕਿ ਉਸ ਦਾ ਇੱਕੋ-ਇੱਕ ਮਤਾ ਸੀ, ਕਿਸੇ ਤਰ੍ਹਾਂ ਅਗਲੇ ਮਹੀਨੇ ਦਾ ਬਿੱਲ ਪੂਰਾ ਹੋ ਜਾਵੇ। ਦੋ ਹਜ਼ਾਰ ਛੱਬੀ ਸ਼ੁਰੂ ਹੋ ਚੁੱਕਾ ਸੀ। ਹਰਮਨ ਨੇ ਅਲਾਰਮ ਲਗਾਇਆ। ਸਵੇਰੇ ਛੇ ਵਜੇ ਉਸ ਦੀ ਫਿਰ ਸ਼ਿਫਟ ਸੀ। ਕੈਨੇਡਾ ਦੀਆਂ ਬਰਫ਼ੀਲੀਆਂ ਸੜਕਾਂ 'ਤੇ ਨਵੇਂ ਸਾਲ ਦੇ ਜਸ਼ਨਾਂ ਦਾ ਕੂੜਾ ਖਿੱਲਰਿਆ ਹੋਇਆ ਸੀ, ਠੀਕ ਉਸੇ ਤਰ੍ਹਾਂ ਜਿਵੇਂ ਹਰਮਨ ਦੇ ਸੁਪਨੇ। ਇਹ ਕਹਾਣੀ ਉਹਨਾਂ ਲੱਖਾਂ ਨੌਜਵਾਨਾਂ ਦੀ ਹੈ, ਜੋ ਨਵੇਂ ਸਾਲ ਦੀ ਰਾਤ ਨੂੰ ਪਾਰਟੀਆਂ ਵਿੱਚ ਨਹੀਂ, ਸਗੋਂ ਵੇਅਰਹਾਊਸਾਂ ਅਤੇ ਸੜਕਾਂ 'ਤੇ ਡਾਲਰਾਂ ਦੀ ਭਾਲ ਵਿੱਚ ਹੁੰਦੇ ਹਨ।